Punjab ਦੇ ਵਿੱਚ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਝਾਨ ਲਗਾਤਾਰ ਵਧਦਾ ਜਾ ਰਿਹਾ। ਵੱਡੀ ਗਿਣਤੀ 'ਚ ਪੰਜਾਬੀ ਨੌਜਵਾਨ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਤਾਂ ਕਿ ਆਪਣਾ ਭਵਿੱਖ ਬਣਾ ਸਕਣ, ਪਰਿਵਾਰ ਨੂੰ ਵੀ ਸੌਖਾ ਕਰ ਸਕਣ। ਤਾਂ ਇਸੇ ਇਰਾਦੇ ਦੇ ਨਾਲ 2019 ਦੇ ਵਿੱਚ ਮਾਛੀਵਾੜਾ ਦਾ ਇੱਕ ਮੁੰਡਾ, ਨੌਜਵਾਨ ਪੁੱਤ, ਮਾਪਿਆਂ ਦਾ ਕੱਲਾ ਕੱਲਾ ਮੁੰਡਾ ਅਮਰੀਕਾ ਜਾਂਦਾ ਹੈ। ਉੱਥੇ ਜਾ ਕੇ ਟਰਾਲਾ ਚਲਾਉਂਦਾ ਹੈ। 15 ਤਰੀਕ ਨੂੰ ਆਪਣਾ ਜਨਮ ਦਿਨ ਮਨਾਇਆ ਉਸਨੇ। ਉਸ ਤੋਂ ਬਾਅਦ ਉਸ ਨਾਲ ਅਜਿਹੀ ਅਣਹੋਣੀ ਵਾਪਰ ਜਾਂਦੀ ਹੈ ਜੋ ਸ਼ਾਇਦ ਪਰਿਵਾਰ ਨੇ ਵੀ ਕਦੇ ਨਹੀਂ ਸੋਚਿਆ ਹੋਵੇਗਾ। ਦਰਅਸਲ ਸੜਕ ਹਾਦਸੇ ਦੇ ਵਿੱਚ ਬਲਜੋਤ ਸਿੰਘ ਨਾਂ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਜਦੋਂ ਹੀ ਇਹ ਖਬਰ Punjab ਪਰਿਵਾਰ ਤੱਕ ਪੁੱਜਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਮਾਛੀਵਾੜਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਪਰਿਵਾਰ ਜਿਨ੍ਹਾਂ ਦਾ ਇੱਕ ਪੁੱਤ, ਕੱਲਾ ਕੱਲਾ ਪੁੱਤ ਸੀ ਬਲਜੋਤ ਸਿੰਘ, ਅਮਰੀਕਾ ਜਾਂਦਾ 2019 ਦੇ ਵਿੱਚ, ਚੰਗਾ ਮਿਹਨਤ ਕਰ ਰਿਹਾ ਸੀਗਾ, ਪਰਿਵਾਰ ਨੂੰ ਵੀ ਜਿਹੜਾ ਸੌਖਾ ਕੀਤਾ ਹੋਇਆ ਸੀ ਉਸਦੇ ਵੱਲੋਂ। ਤਾਂ ਇੱਕ ਭੈਣ ਹੈ, ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ। ਤਾਂ ਅਚਾਨਕ ਮੰਦਭਾਗੀ ਖਬਰ ਆਉਂਦੀ। ਹਾਲਾਂਕਿ ਪਰਿਵਾਰ ਦਾ ਕਹਿਣਾ ਕਿ 15 ਸਤੰਬਰ ਨੂੰ ਹੀ ਬਲਜੋਤ ਨੇ ਆਪਣਾ ਜਨਮ ਦਿਨ ਮਨਾਇਆ, ਉਸ ਤੋਂ ਬਾਅਦ ਟਰਾਲਾ ਚਲਾਉਂਦਾ ਸੀ ਤਾਂ ਅਚਾਨਕ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਉਹਨਾਂ ਦੇ ਪੁੱਤ ਦੀ ਜਿਹੜੀ ਹੈ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਤਾਂ ਇਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਨਹੀਂ ਵੇਖ ਹੁੰਦੀਆਂ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ, ਹਰ ਇੱਕ ਦੀ ਅੱਖ ਨਮ ਕਰ ਦੇਣਗੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ। ਹਾਲਾਂਕਿ ਮ੍ਰਿਤਕ ਦੇ ਮਾਮੇ ਨੇ ਵੀ ਕਿਤੇ ਨਾ ਕਿਤੇ Punjab ਸਰਕਾਰ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਹੱਥ ਜੋੜ ਕੇ ਉਹਨਾਂ ਨੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਜੇਕਰ Punjab ਦੇ ਵਿੱਚ ਹੀ ਸਾਡੇ ਨੌਜਵਾਨਾਂ ਨੂੰ ਕੰਮ ਦਿੱਤਾ ਜਾਵੇ ਤਾਂ ਸਾਨੂੰ ਆਪਣੇ ਪੁੱਤ, ਆਪਣੀਆਂ ਧੀਆਂ ਵਿਦੇਸ਼ ਭੇਜਣ ਦੀ ਲੋੜ ਹੀ ਨਾ ਪਵੇ। ਤਾਂ ਖਾਸ ਇਹ ਅਪੀਲ ਮ੍ਰਿਤਕ ਦੇ ਮਾਮੇ ਦੇ ਵੱਲੋਂ ਵੀ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਤੁਹਾਨੂੰ ਸੁਣਾ ਦਿੰਦੇ।
ਮੈਂ ਜੀ ਬਲਜੋਤ ਸਿੰਘ ਦਾ ਮਾਮਾ ਜੀ ਲੱਗਦਾ ਜੀ।
ਅੱਛਾ ਜੀ।
ਤੇ ਮੇਰਾ ਇੱਕੋ ਇੱਕ ਭਾਣਜਾ ਸੀ ਬਲਜੋਤ ਸਿੰਘ, ਜੋ ਕਿ ਪਿਛਲੇ 2019 ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ। ਤੇ ਬਸ ਕੱਲ੍ਹ ਸਾਨੂੰ ਫੋਨ ਆਇਆ ਜੀ, ਕੱਲ੍ਹ ਸ਼ਾਮੀ, ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ICU ਵਿੱਚ ਹੈ। ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ, ਫਿਰ ਬਾਅਦ 'ਚ ਉਹਨਾਂ ਨੇ ਦੱਸੀ ਵੀ ਆਪਣੇ ਪੁਲਿਸ ਦਾ, ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ, ਚਲਾਣਾ ਕਰ ਗਿਆ ਜੀ। ਤੇ ਇਸ ਤਰ੍ਹਾਂ ਕਰਕੇ ਭਾਣਾ ਵਾਪਰਿਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਹੁਣ ਤੱਕ?
ਗਏ ਨੂੰ ਜੀ 5 ਕੁ ਸਾਲ ਹੋ ਗਏ ਸੀਗੇ ਜੀ, 2019 ਚ ਗਿਆ।
ਕਿੰਨੇ ਭੈਣ ਭਰਾ ਸੀਗੇ ਜੀ?
ਤੇ ਦੋ ਭੈਣ ਭਰਾ ਸੀ ਜੀ।
ਕੀ ਕੰਮ ਕਰਦਾ ਸੀ ਉੱਥੇ?
ਉਹ ਟਰਾਲਾ ਚਲਾਉਂਦਾ ਸੀ ਜੀ।
ਅੱਛਾ ਜੀ।
ਹਾਂਜੀ।
ਟਰਾਲੇ ਦੇ ਤੇ ਔਨ the spot death ਹੋਈ ਜਾਂ ਬਾਅਦ ਵਿੱਚ ਕੁਛ?
ਔਨ the spot ਹੀ ਹੋ ਗਈ ਜੀ। ਹਾਂਜੀ। ਪਹਿਲਾਂ ਜਨਮ ਦਿਨ ਸੀ ਉਹਦਾ ਜੀ 15 ਤਰੀਕ ਜਿਹੜੀ ਪਿੱਛੇ ਲੰਘੀ ਹੈ ਜੀ।
ਹਾਂਜੀ।
15 ਤਰੀਕ ਨੂੰ ਉਹਦਾ ਬਰਥਡੇ ਸੀਗਾ ਤੇ ਬਰਥਡੇ ਵਿਸ਼ ਕੀਤਾ ਮੁੰਡਿਆਂ ਨਾਲ ਉਹਨੇ। ਤੇ ਮਤਲਬ ਕੋਈ ਐਬ ਨਹੀਂ ਸੀ, ਕੋਈ ਨਸ਼ਾ ਨਹੀਂ ਸੀ, ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀਗੀ ਜੀ। ਬੱਚਾ ਬੜਾ ਮਿਹਨਤੀ ਸੀਗਾ, ਬੜਾ ਮਿਲਣਸਾਰ ਸੀਗਾ।
ਤੁਹਾਡਾ ਭਰਾ
ਇਕੱਲਾ ਇਕੱਲਾ ਸੀਗਾ ਜੀ, ਤੇ ਇੱਕ ਭੈਣ ਸੀ, ਉਹ ਆਸਟ੍ਰੇਲੀਆ 'ਚ ਹੈ ਜੀ।
ਅੱਛਾ ਜੀ।
ਤੇ ਮਤਲਬ ਬਸ ਆਹ ਭਾਣਾ ਵਾਪਰ ਗਿਆ ਜੀ।
ਇਹ ਲੜਕੇ ਲੜਕੇ ਦੇ ਪਿਤਾ ਕੀ ਕੰਮ ਕਰਦੇ ਨੇ ਜੀ?
ਲੜਕੇ ਦੇ ਪਿਤਾ ਪਹਿਲਾਂ ਖੇਤੀਬਾੜੀ ਕਰਦੇ ਸੀ, ਹੁਣ ਸਾਹਿਬ ਤਾਂ ਫ੍ਰੀ ਹੈ ਜੀ, ਘਰੇ ਹੀ ਮਤਲਬ ਆਪਣਾ। ਹਾਂਜੀ।
ਮਾਤਾ ਜੀ?
ਮਾਤਾ ਜੀ ਵੀ ਹਾਊਸ ਵਾਈਫ ਨੇ ਜੀ। ਤੇ
ਸਰਕਾਰ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਜੀ ਅਸੀਂ ਤੇ ਜੀ ਹੱਥ ਜੋੜ ਕੇ ਹੀ ਸਰਕਾਰ ਜੋ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ Punjab ਦੀ ਨੌਜਵਾਨੀ ਜਿਹੜੀ ਹੈ, ਨਿੱਤ ਕੋਈ ਨਾ ਕੋਈ ਖਬਰ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਰੋਜ਼ ਖਬਰ ਸੁਣਨ ਨੂੰ ਮਿਲਦੀ ਹੈ, ਅੱਜ ਫਲਾਣੀ ਥਾਂ ਤੇ ਬੱਚਾ ਕੋਈ ਟਰਾਲਾ ਉਲਟ ਗਿਆ, ਕੁਛ ਹੋ ਗਿਆ, ਕੋਈ ਉੱਥੇ ਮਰ ਗਿਆ, ਕੋਈ ਉੱਥੇ ਮਰ ਗਿਆ। ਜੇ ਸਾਡੇ ਪੰਜਾਬੀਆਂ ਨੂੰ ਜੇ Punjab ਦੇ ਵਿੱਚ ਹੀ ਕੰਮ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ। ਪੰਜਾਬੀ ਦਾ ਜੋ ਇਹ ਸਾਡਾ ਜਿਹੜਾ ਫੁਲਵਾੜੀ ਹੈ, Punjabi ਜੋ ਪੰਜਾਬੀ ਲੋਕ ਨੇ, ਜੋ ਬੱਚੇ ਨੇ ਸਾਡੇ, ਇਹਨਾਂ ਨੂੰ Punjab ਦੇ ਵਿੱਚ ਹੀ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ।
ਗੱਲ ਇਹ ਹੈ ਜੀ, ਪਿਛਲੇ ਤਕਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਛੀਵਾੜੇ ਰਹਿ ਰਿਹਾ ਸੀ। ਪਹਿਲਾਂ ਘਨੂਰ ਪਿੰਡ, ਲਾਗ ਪਿੰਡ ਸੀਗਾ ਘਨੂਰ, ਉੱਥੇ ਰਹਿੰਦੇ ਸੀ। ਬਹੁਤ ਸਾਊ ਤੇ ਗੁਰਸਿੱਖ ਪਰਿਵਾਰ ਸੀਗਾ ਜੀ। ਇੱਕੋ ਇੱਕ ਬੇਟਾ ਸੀ ਸਰਦਾਰ ਨਰਿੰਦਰ ਸਿੰਘ ਜੀ ਦਾ। ਬੜੇ ਚਾਵਾਂ ਨਾਲ ਇਹਨਾਂ ਨੇ ਪੜ੍ਹਾਇਆ ਲਿਖਾਇਆ। ਬੱਚਿਆਂ ਦੀ ਜਿੱਦ ਦੇ ਮੂਹਰੇ ਮਾਂ-ਬਾਪ ਹਾਰ ਜਾਂਦੇ ਨੇ। 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਕਿ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ, ਇਹਨਾਂ ਨੇ ਭੇਜਤਾ। ਤਕਰੀਬਨ ਪਿਛਲੇ 3 ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀ। ਅਚਾਨਕ ਕੱਲ੍ਹ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ, ਤੇ ਅੱਜ ਸਵੇਰੇ 3 ਕੁ ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਆ। ਤੇ ਸੁਣ ਕੇ ਇਕਲੌਤਾ ਪੁੱਤ ਸੀ, ਬਹੁਤ ਜ਼ਿਆਦਾ ਨਿਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਹਾਂ ਤੇ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਣੀ ਇਹਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ। ਕਦੇ ਕੋਈ ਵੀ ਮਾਂ ਬਾਪ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ।
ਇਹ ਦੇਖਿਆ ਜਾਵੇ ਮਾਛੀਵਾੜੇ ਦੇ ਵਿੱਚ ਪਹਿਲਾਂ ਵੀ ਕਈ ਦਿਨ ਇੱਕ ਪਹਿਲਾਂ ਹਾਦਸਾ ਹੋਇਆ ਜੀ, ਹੁਣ ਵੀ ਇਹ ਫੇਰ ਇੱਕ ਮੰਦਭਾਗੀ ਘਟਨਾ ਬਹੁਤ ਜ਼ਿਆਦਾ, ਤਾਂ ਮਾਪਿਆਂ ਨੂੰ ਵੀ ਕੁਝ ਅਪੀਲ ਤੁਸੀਂ ਕਰਨਾ ਚਾਹੁੰਦੇ ਸੀ ਤਾਂ?
ਮਾਪਿਆਂ ਨੂੰ ਇਹੀ ਅਪੀਲ ਆ ਜੀ, ਕੁਝ ਸਰਕਾਰਾਂ ਨੂੰ ਵੀ ਅਪੀਲ ਆ ਤੇ ਮਾਪਿਆਂ ਨੂੰ ਵੀ ਅਪੀਲ ਆ। ਦੇਖੋ, ਸਰਕਾਰਾਂ ਵੀ ਜਿੰਨੇ ਬਾਹਰਲੇ ਲੋਕ ਆ ਉਹ ਇੱਥੇ ਆ ਕੇ Punjab ਦੇ ਵਿੱਚ ਜੋਬ ਕਰ ਰਹੇ ਨੇ, ਜਿੰਨੀ ਇੰਡਸਟਰੀ ਆ ਜਾਂ Punjab ਸਰਕਾਰ ਹੈ, ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਨੌਕਰੀਆਂ ਮਿਲਣ, ਬਾਹਰਲੇ ਬੰਦਿਆਂ ਨੂੰ ਕੋਈ 30% ਨੌਕਰੀ ਜੇ ਦੇਣੀ ਵੀ ਪੈ ਜੇ ਤਾਂ ਦਿਓ। ਜੇ ਇੱਥੇ ਇਹਨਾਂ ਨੂੰ ਰੁਜ਼ਗਾਰ ਮਿਲੇ ਤਾਂ ਇਕਲੌਤੇ ਬੱਚੇ ਜਿਹੜੇ ਆ ਉਹ ਮਾਂ-ਬਾਪ ਕਦੇ ਵੀ ਬਾਹਰ ਨਹੀਂ ਭੇਜਣਗੇ, ਜਾਂ ਉਹਨੂੰ ਛੋਟਾ ਮੋਟਾ ਵੀ ਕੋਈ ਨੌਕਰੀ ਇੱਥੇ ਸਰਕਾਰ ਦੇ ਦੇਵੇ।